ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦੇ ਵਿੱਚ ਕੁਝ ਉਹ ਲੋਕ ਨੇ ਜਿਨ੍ਹਾਂ ਨੂੰ ਮੈਂ ਤੇ ਕੜਮ ਚੌਧਰੀ ਕਹਿਣਾ ਹੁੰਦਾ ਤੇ ਉਹਨਾਂ ਕੜਮ ਚੌਧਰੀਆਂ ਦੀ ਅੱਜ ਇੱਕ ਉਦਾਹਰਣ ਤੁਹਾਨੂੰ ਦੇਣੀ ਹੈ ਕਿੰਨੀ ਕਵਾਜਬ ਹੋ ਇਹ ਉਦਾਹਰਣ ਕਿੰਨੀ ਕ ਸਹੀ ਲੱਗੂ ਏ ਤੁਸੀਂ ਨਿਰਣਾ ਕਰਨਾ ਲੁਧਿਆਣਾ ਪਛਮੀ ਜਿਮਨੀ ਚੋਣ ਦੇ ਨਤੀਜੇ ਆ ਜਾਏ ਨੇ ਕਿ ਉਹ ਡਿਟੀਚੋਣ ਆ ਆਮ ਆਦਮੀ ਪਾਰਟੀ ਦੇ ਸੰਜੀਵ अरोड़ा ਨੇ ਜਿੱਤੀ ਹੈ ਤੇ ਸਭ ਤੋਂ ਭੈੜੀ ਹਾਲਤ ਜੀ ਹੋਈ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨਦਲ ਦੀ ਹੋਈ ਹੈ ਕਿਉਂ ਹੋਈ ਹੈ ਅਸਾ ਇੱਕ ਇਥੇ ਮੈਂ ਗੱਲ ਹੋਰ ਕਹਿਣੀ ਹੈ ਵੀ ਜਿਹੜੇ ਬੰਦੇ ਨੇ ਸ਼ੇਕ ਕੌਮ ਨੂੰ ਖਤਮ ਕਰ ਰਹੇ ਨੇ ਸਾਡੇ ਲੋਕ ਉਹਨਾਂ ਨੂੰ ਕੌਮ ਦੇ ਜਰਨੈਲ ਕਹਿ ਰਹੇ ਨੇ ਕੌਮ ਨੂੰ ਖਤਮ ਕਿਦਾਂ ਕੀਤਾ ਜਾ ਰਿਹਾ ਹੈ ਹੁਣੇ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ ਥੋੜੇ ਮਿੰਟਾਂ ਤੱਕ ਹੀ ਇਹ ਵੀਡੀਓ ਹੈ ਤੇ ਇਹਨੂੰ ਸੁਣਿਓ ਚੰਗੀ ਤਰ੍ਹਾਂ ਜੇ ਰਾਸ਼ ਸ਼ੋਮਣੀ ਅਕਾਲ ਅਲ ਅੰਮ੍ਰਿਤਸਰ ਦਾ ਉਮੀਦਵਾਰ ਉਲਾਨਿਆ ਸੀ ਇਹਨਾਂ ਨੇ ਉਹਦਾ ਨਾਮ ਪਤਾ ਕੀ ਹੈ ਨਵਨੀਤ ਕੁਮਾਰ ਗੋਪੀ ਇਹਦੀ ਜਮਾਨਤ ਜਿਹੜੀ ਹੈ ਉਹ ਜਬਤ ਹੋਈ ਹੈ ਤੁਸੀਂ ਇਹਦਾ ਚਿਹਰਾ ਦੇਖਿਆ ਇਹਦੇ ਦਾੜੀ ਤਾਂ ਹੈਗੀ ਆ ਤੇ ਸਿਰੇ ਦਾ ਨਾਰੀਅਲ ਤੋਂ ਵੀ ਭੈੜਾ ਹੈ ਨਾਰੀਅਲ ਵੀ ਭੰਨ ਕੇ ਜੇ ਪਾਣੀ ਪੀ ਲਓਗੇ ਨਾ ਤੇ ਤੁਹਾਨੂੰ ਠੰਡਕ ਮਹਿਸੂਸ ਹੋ ਤੁਹਾਡਾ ਦਿਮਾਗ ਸ਼ਾਂਤ ਹੋ ਜਾ ਅਸੀਂ ਨੂੰ ਵੋਟਾਂ ਪਤਾ ਕਿੰਨੀਆਂ ਪਈਆਂ ਨੇ 171 ਸ਼ਰਮ ਵਾਲੀ ਗੱਲ ਹੀ ਹੈ ਹੁਣ ਮੈਂ ਸਿੱਖ 3 ਐਡ ਕਰਨੀ ਆ ਹਾਂ ਜਿਹੜੇ ਕਹਿੰਦੇ ਸੀ ਨਾ ਅਮਰਤਪਾਲ ਮਹਿਰੋ ਨੇ ਚੰਗਾ ਕੀਤਾ ਕਹਿੰਦੇ ਸੀ ਨਾ ਤੇ بار بار ਤੁਸੀਂ ਕਹਿਣਾ ਵੀ ਆਪਣੀ ਗੱਲ ਕਿਉਂ ਕਰਦੇ ਉਹ ਗੱਲ ਕਰਨੀ ਪੈਂਦੀ ਹੈ ਜ਼ਰੂਰੀ ਹੈ ਜੀ ਤੇ ਜਿਹੜੇ ਕਹਿੰਦੇ ਸੀ ਚੰਗਾ ਕੀਤਾ ਤੇ ਉਹ ਚੰਗਾ ਕਹਿਣ ਵਾਲਿਆਂ ਨੇ ਮੈਨੂੰ ਜਦੋਂ ਗਾਲਾਂ ਕੱਢੀਆਂ ਉਹਨਾਂ ਦੀ ਗਿਣਤੀ ਹੁਣ 58 ਲੱਖ ਹੋ ਗਈ 68 ਲੱਖ ਵਿੱਚੋਂ ਤੇ ਆ ਜਿਹੜਾ ਸਵਜਿਤ ਮਾਨ ਨੇ ਕੈਂਡੀਡੇਟ ਉਤਾਰਿਆ ਸੀ ਇਹਨੂੰ ਵੋਟਾਂ ਕਿੰਨੀਆਂ ਪਈਆਂ ਨੇ 173 ਹੁਣ ਦੱਸੋ ਮੈਨੂੰ ਵੀ ਇਹ ਬੰਦੇ ਕੌਮ ਨੂੰ ਖਤਮ ਕਰ ਰਹੇ ਨੇ ਜਾਂ ਕੌਮ ਦੀ ਭਲਾਈ ਲਈ ਕੁਝ ਕਰ ਰਹੇ ਨੇ ਮਤਲਬ ਜੇ ਕਿਸੇ ਨੂੰ ਗਾਲਾਂ ਕੱਢਣੀਆਂ ਨੇ ਤਾਂ 58 ਲੱਖ ਲੋਕ ਇਕੱਠੇ ਹੋ ਜੋ ਤੇ ਜਦੋਂ ਕੌਮ ਦੇ ਨਾਂ ਤੇ ਵੋਟਾਂ ਦੇਣੀਆਂ ਨੇ ਉਦੋਂ ਇਹ ਇਹਨਾਂ ਦੀ ਗਿਣਤੀ ਕਿੰਨੀ ਹੈ 173 ਇਹ ਗੱਲ ਤੇ ਢੁੱਕਦੀ ਆ ਅੱਛਾ ਜੇ ਮੈਨੂੰ ਗਾਣਾ ਕੱਢਣੀਆਂ ਹੋਈਆਂ ਇਹ ਗੱਲ ਸੁਣ ਕੇ 2-4 ਲੱਖ ਬੰਦਾ ਹੋਰ ਕੱਢ ਸਕਦਾ ਪਰ ਜਿਹੜੀਆਂ ਗੱਲਾਂ ਕਹਿ ਰਹੇ ਆ ਨਾ ਚਲੂਣੇ ਲੜਨ ਲਾ ਦੇਣੀਆਂ ਤੇ ਲੜਨ ਲਾ ਤੇ ਸ਼ਰਮ ਹੈ ਕਿਸੇ ਨੂੰ ਬੜੇ ਮੋਟੀ ਲੁਧਿਆਣੇ ਜ਼ਿਲ੍ਹੇ ਵਿੱਚ ਇਹ ਗਾਣਾ ਕੱਢਣ ਵਾਲਾ 5-7000 ਬੰਦਾ ਵੀ ਹੈ ਨਹੀਂ ਸੀ ਦੇ ਸ਼ਰਮੋ ਤੁਹਾਡੇ ਨਾਲੋਂ ਨੇਟੂ ਸ਼ਟਰਾਂ ਵਾਲਾ ਵੀ ਚੰਗਾ ਰਿਹਾ ਉਹਨੂੰ ਵੀ 45 46 ਵੋਟਾਂ ਪੈ ਗਈਆਂ 45 46 ਵੋਟਾਂ ਪੈ ਗਈਆਂ ਉਹਨੂੰ ਵੀ ਤੇ ਆ ਜਿਹੜਾ ਖਚਰਾ ਬੁੱਢਾ ਹੈ ਇਹ ਮਰਨ ਦਿਹਾੜਿਆ ਫੜ ਇਹਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਐ ਕਿ ਨਹੀਂ ਕੈਂਡੀਡੇਟ ਦੇਖੋ ਤਾਰੇ ਸਾਨੂੰ ਚਾਹੀਦਾ ਖਾਲਸਤਾਨ ਮਤਲਬ ਵੀ ਉੱਥੇ ਹਿੰਦੂ ਤਬਕਾ ਜ਼ਿਆਦਾ ਹੈ ਬਿਸ਼ਾਇਦ ਬੋਟਾ ਪਾ ਦੇਣਗੇ ਤਾਂ ਕੈਂਡੀਡੇਟ ਡੇਟ ਉਤਾਰੇ ਉਹ ਭਰਾਵੋ ਪਾਰਟੀ ਦੇ ਮੁਤਾਬਕ ਚਿਹਰਾ ਤਾਂ ਦੇ ਦਿਆ ਕਰੋ ਇਹਦੀ ਫੋਟੋ ਮੈਂ ਐਡ ਕਰੂੰ ਬੈਸ ਤੋਂ ਪਤਾ ਹੀ ਹੈ ਕੋਈ ਦੇਖੀ ਹੋਣੀ ਹੈ ਹੱਥ ਵਿੱਚ ਫੋਨ ਫੜਿਆ ਹੋਇਆ ਨਾਰੀਅਲ ਵਰਗਾ ਇਹਦਾ ਸਿਰ ਹੈ ਮੂੰਹ ਤੇ ਦਾੜੀ ਰੱਖੀ ਹੈ ਹਾਲੇ ਤੱਕ ਕੰਨਾਂ ਵਿੱਚ ਮੰਦਰਾ ਨਹੀਂ ਪਾਈਆਂ ਸੀ ਬਚਾਅ ਹੋ ਗਿਆ ਨਹੀਂ ਤਾਂ ਹੋਰ ਥੂਥ ਹੋਣੀ ਸੀ ਤੇ ਹੁਣ ਤੁਸੀਂ ਅੰਦਾਜ਼ਾ ਲਾਇਓ ਵੀ ਇਹ ਕੌਮ ਨੂੰ ਖਤਮ ਕੀਤਾ ਜਾ ਰਿਹਾ ਹੈ ਜਾਂ ਕੌਮ ਦਾ ਪ੍ਰਚਾਰ ਹੋ ਰਿਹਾ ਹੈ ਤੇ ਇਹੀ ਲੋਕ ਨਾ ਟੀਕਾ ਮਾਰਦੇ ਨੇ ਹਾਏ ਧਰਮ ਪਰਿਵਰਤਨ ਹੋ ਗਿਆ ਪੰਜਾਬ ਅਸਾਈ ਬਣ ਗਿਆ ਬਣੂਗਾ ਹਲੇ ਕੀ ਹੋਇਆ ਹਲੇ ਤਾਂ ਬਹੁਤ ਕੁਝ ਹੋਣਾ ਹੈ ਪਰ ਇੱਕ ਗੱਲ ਰੜਕੂਗੇ ਬਹੁਤ ਵੀ ਇਹ ਗਿਆਨੀ ਜਾਂ ਕਿੱਥੇ ਬੈਠ ਕੇ ਵੀਡੀਓ ਪਾਉਂਦਾ ਹੈ ਜੇ ਮੈਂ ਵੀ ਖੜਾ ਹੋ ਜਾਂਦਾ ਨਾ ਉੱਥੇ ਜਾ ਕੇ 15 2000 ਫੋਲੋਅਰ ਬਿਨਾ ਕਹਿਣ ਤੋਂ ਮੈਨੂੰ ਵੀ ਵੋਟਾਂ ਪਾ ਦਿੰਦਾ ਮੈਨੂੰ ਪਤਾ ਹੈ ਪਰ ਅਸੀਂ ਜਦੋਂ ਅੜਾਂਗੇ ਨਾ ਜਦੋਂ ਫਾਨਾ ਫਿੱਟ ਕਰਾਂਗੇ ਨਾ ਮੰंजे ਚੂਲ ਵਿੱਚ ਉਦੋਂ ਚੀਕਾਂ ਪਵਾਵਾਂਗੇ ਐ ਨਹੀਂ ਇਦਾਂ ਨਹੀਂ ਕਰਦੇ ਅਸੀਂ ਇਹ ਵੀਡੀਓ ਮੈਂ ਤਾਂ ਬਣਾਈ ਹੈ ਝਾੜੂ ਵਾਲਿਆਂ ਦਾ ਸੰਜੀਵ ਅਰੋੜਾ ਜਿੱਤ ਗਿਆ ਅੱਛਾ ਨਾ ਇੱਕ ਭੁੱਲ ਜਾਣੀ ਸੀ ਗੱਲ ਉਹ ਕੀ ਹੈ ਭੂਸ਼ਨ ਪਤਾ ਨਹੀਂ ਕੀ ਪੂਰਾ ਨਾਮ ਨਹੀਂ ਮੈਨੂੰ ਹੁੰਦਾ ਬਾਅਦ ਚੇਤੇ ਆ ਜੂ ਪਰ ਹੁੰ ਨਹੀਂ ਹੁੰਦਾ ਉਹਦੇ ਵੀ ਦਾੜੀ ਰੱਖੇ ਪਰ ਉਹਦੇ ਬੋਧੀਆਂ ਹੈਗੇ ਸੀ ਮਰਡਿੰਗੇ ਜੋ ਕਾਂਗਰਸ ਦਾ ਉਹ ਵੀ ਹਾਰ ਗਿਆ ਵੈਸੇ ਵਧੀਆ ਨੇ ਹਾਂ ਕਹਿੰਦਾ ਮੈਂ ਜ਼ਿੰਮੇਵਾਰੀ ਲੈਣਾ ਤੇ ਸੋਚਾਂਗੇ ਵੀ ਕਿ ਕਮਜ਼ੋਰੀ ਕਿੱਥੇ ਹੋਈ ਲਾ ਹੁਣ ਇੱਕ ਹੋਰ ਗੱਲ ਕਰ ਜੀ ਇੱਕ ਅਕਾਲੀਆਂ ਨੇ ਵਕੀਲ ਸਾਹਬ ਖੜੇ ਕੀਤੇ ਸੀ ਉਹਦੀ ਜਵਾਨਤ ਬਚ ਗਈ ਕਿ ਨਹੀਂ ਅਜੇ ਦੇਖਣਾ ਪੈਣਾ ਅੱਛਾ ਹੁਣ ਗੱਲ ਚਲੂਣੇ ਇੱਕ ਹੋਰ ਲੜਾਊਗੀ ਭਾਵੇਂ ਝਾੜੂ ਵਾਲੇ ਜਿੱਤ ਗਏ ਪਰ ਖਾਤਰੇ ਦੀ ਘੰਟੀ ਭਾਜਪੀ ਨੇ ਇਹ ਜਿਮਨੀ ਚੋਣਾ ਵਿੱਚ ਬਜਾ ਆਤੀ ਬਜਾਤੀ ਘੰਟੀ 20000 ਤੋਂ ਵੱਧ ਵੋਟਾਂ ਜਿਹੜੀਆਂ ਨੇ ਉਹ ਭਾਜਪਾ ਦੇ ਕੈਂਡੀਡੇਟ ਗੁਪਤੇ ਨੂੰ ਪੈ ਗਈਆਂ ਇਹ ਖਤਰੇ ਦੀ ਘੰਟੀ ਆ 2027 ਵਾਸਤੇ ਗੱਲ ਚੇਤੇ ਰੱਖਿਓ ਖਤਰੇ ਦੀ ਘੰਟੀ ਕਿਉਂ ਹੈ ਤੁਸੀਂ ਕਹਿਣ ਤਾਂ ਹੁੰਦੇ ਹੋ ਵੀ ਇਹ ਭਾਜਪਾ ਦਾ ਦਲ ਹੈ ਤੇ ਸ਼ਾਇਦ ਮੇਰੇ ਵਰਗੇ ਵੀ ਉਹਦੋਂ ਨੂੰ ਇੱਧਰ ਨੂੰ ਹੋ ਜਾਣ ਤਵਾਰੀ ਥੋੜੀ ਹੁੰਦੀ ਹੈ ਨਾਲੇ ਅਸੀਂ ਕਿ ਕਿਸੇ ਤੋਂ ਡਰਦੇ ਹਾਂ ਕੁਝ ਇਹ ਤਾਂ ਪੰਜਾਬ ਨੂੰ ਬਚਾਉਣਾ ਹੈ ਮੈਂ ਤਾਂ ਕਹਿੰਦਾ ਵੀ ਜਿਹੜਾ ਬੰਦਾ ਵੀ ਇਹ ਕਹੂਗਾ ਪੰਜਾਬ ਦੇ ਮਸਲੇ ਹੱਲ ਹੋਣਗੇ ਅਸੀਂ ਉਹਨੂੰ ਵੋਟਾਂ ਪਾਵਾਂਗੇ ਹੋ ਸਕਦਾ ਮੈਂ ਵੀ ਟੇਟ ਲੈ ਕੇ ਮੈਦਾਨ ਵਿੱਚ ਆ ਜਾ ਆ ਪਰ ਜਦੋਂ ਆ ਗਏ ਨਾ ਚੀਕਾਂ ਬਹੁਤ ਪੈਣ ਗਈਆਂ ਇਦਾਂ ਨਹੀਂ ਹੋਣਾ ਦੇ 175 ਵੋਟਾਂ ਪੈ ਗਈਆਂ ਤੇ ਬੁਸ਼ਰਮੀ ਨਹੀਂ ਆਉਂਦੀ ਆ ਪਤਾ ਇਹਨੂੰ ਬੁੱਢੇ ਨੂੰ ਵੀ ਸਿਮਜਤ ਮਾਨ ਨੂੰ ਵੀ ਮੈਂ ਕਿਹੜਾ ਹੁਣ ਬਹੁਤਾ ਜਿਤ ਜੀਣ ਐ ਜਿੰਨੀ ਕਮੇਟੀ ਪਟਾ ਹੁੰਦੀ ਐ ਪਟਾ ਦੇ ਧਿਆਨ ਰੱਖਿਓ ਗੱਲ ਜਿਹੜੀ ਮੈਂ ਜਿੱਕਈ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ